ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਇੱਕ ਮਿੰਟ ਜੀ। Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਟਾਈਮ ਹੋ ਗਿਆ ਸਾਢੇ ਦਸ ਤੋਂ ਅੱਪ ਐਂਡ ਮੈਂ ਹੁਣ ਧੋ ਕੇ ਆਈ ਹਾਂ ਸਿਰ। ਵੈਸੇ ਤਾਂ ਮੈਂ ਮਾਰਨਿੰਗ ਨਹਾ ਲਈ ਸੀ ਤੇ ਬਟ ਨਾ ਮੈਂ ਵਾਸ਼ ਕਰਕੇ, ਜਿਵੇਂ ਤੁਹਾਨੂੰ ਦੱਸਿਆ ਸੀ ਸਪਾ ਮੈਂ ਗਲਤ ਕਰ ਰਹੀ ਸੀ ਨਾ, ਤੇ ਉਹ ਸਪਾ ਮੈਂ ਗਲਤ ਕਰ ਰਹੀ ਸੀ। ਮੈਂ ਵਾਸ਼ ਕਰ ਵਿਦਆਊਟ ਵਾਸ਼, ਮਤਲਬ ਪਹਿਲਾਂ ਜਿਵੇਂ ਅੱਜ ਵਾਸ਼ ਕੀਤਾ, ਤੀਸਰੇ ਦਿਨ ਸਪਾ ਕਰ ਰਹੀ ਸੀ, ਤੇ ਜਦ ਕਿ ਜਿਹੜਾ ਸਪਾ ਹੈਗਾ ਵਾਸ਼ ਕਰਕੇ ਨਾਲ ਦੀ ਨਾਲ ਥੋੜੇ ਜਿਹੇ ਟਾਈਮ ਬਾਅਦ ਮਤਲਬ ਸਪਾ ਕਰਨਾ ਹੁੰਦਾ। ਤੇ ਹੁਣ ਫਿਰ ਮੈਂ ਨਾ ਸੁਬਾਹ ਨਹਾ ਲਈ ਸੀ ਇੱਕ ਵਾਰ, ਤੇ ਫਿਰ ਉਦੋਂ ਬਾਅਦ ਨਾਲ ਦੇ ਨਾਲ ਨਹਾ ਕੇ ਮੈਂ ਕੀਤਾ ਸਪਾ, ਤੇ ਹੁਣ ਮੈਂ ਸਪਾ ਨੂੰ ਵਾਸ਼ ਕਰਕੇ ਆਈ ਹਾਂ ਇਕੱਲਾ। ਤੇ ਟਿਊਸ਼ਨ ਵਗੈਰਾ ਪੜ੍ਹਾ ਕੇ ਫ੍ਰੀ ਹੋ ਗਏ, ਸਪਾ ਕਰ ਲਿਆ। ਚਲੋ ਅੱਜ ਦੋ ਤਿੰਨ ਕੰਮ ਹੋ ਗਏ। ਜਪਜੋਤ ਸਿੰਘ ਬਰਾੜ ਨੂੰ ਸਿਰ ਪਿੰਡੇ ਨਵਾਇਆ, ਖਾਣਾ ਵਗੈਰਾ ਖਵਾਇਆ, then ਹੁਣ ਜਪਜੋਤ ਸਿੰਘ ਬੈਠਾ ਤੇ ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕੀਤੀ ਹੈ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣਾ ਆ ਗਿਆ ਬੇਸਣ। ਜਿਹੜੀ ਮੈਂ ਚੀਜ਼ ਰਹਿੰਦੀ ਹੁੰਦੀ ਮੈਂ ਦੱਸ ਦਿੰਦੀ ਹੁੰਦੀ, ਮੇਰਾ ਬੇਸਣ ਰਹਿੰਦਾ ਸੀਗਾ ਥੋੜਾ ਜਿਹਾ ਸੀ ਬੇਸਣ ਹੈਗਾ ਤਾਂ ਸੀ। ਤੇ ਮੇਰੇ ਤੁਹਾਨੂੰ ਮੈਂ ਦੱਸਿਆ ਛੋਲੇ ਮੁੱਕੇ ਪਏ ਸੀ। ਇਹ ਤਾਂ ਆਪਣੀ ਬੂੰਦੀ ਹੈ, ਰਾਇਤਾ, ਉਹ ਮਖਾਣੇ। ਸੋ ਇਹ ਚੀਜ਼ਾਂ ਮੇਰੀਆਂ, ਇਹਨਾਂ ਨੂੰ ਮੈਂ ਰੋਸਟ ਕਰਕੇ ਰੱਖੂੰਗੀ। ਉਹ ਮੈਂ ਛਿੱਕਾ ਕਰਕੇ ਖਾਂਦੀ ਰਹਿੰਦੀ ਹਾਂ, ਜਦੋਂ ਮੈਨੂੰ ਜੀ ਕਰਦਾ ਮੈਂ ਇਹੀ ਖਾਂਦੀ ਹਾਂ। ਐਂਡ ਸਬਜ਼ੀ ਆਪਣੇ ਆਈ ਪਈ ਹੈ ਵੈਂਗਣੀ ਭਰਵੀਂ ਐਂਡ ਪੇਠਾ। ਇਹ ਮਿਰਚਾਂ ਬਹੁਤ ਟੇਸਟੀ ਹੁੰਦੀਆਂ, ਆਹ ਵਾਲੀਆਂ ਮਿਰਚਾਂ ਨਾ ਬਾਹਲੀਆਂ ਮੋਟੀਆਂ ਇਹ ਨਾ ਮਿੱਠੀਆਂ ਹੁੰਦੀਆਂ, ਮਤਲਬ ਕੌੜੀਆਂ ਨਹੀਂ ਹੁੰਦੀਆਂ ਵਾਲੀਆਂ। ਦਾ ਫੇਵਰੇਟ ਹੈ। ਵਾਲ ਨਾ ਹਲਕੇ ਹਲਕੇ ਹੋ ਜਾਂਦੇ ਸਪਾ ਕਰਕੇ, ਬਿਲਕੁਲ ਹੀ ਹਲਕੇ ਹਲਕੇ। ਤੇ ਲਓ ਜੀ, ਹੁਣ ਆਪਾਂ ਮੈਂ ਤਾਂ ਨਹਾ ਦੋ ਸਮਝੋ ਦੋ ਵਾਰੀ ਹੋ ਗਿਆ ਸਿਰ ਤਾਂ ਦੋ ਵਾਰੀ ਨਹਾਤਾ ਗਿਆ, ਸਪਾ ਕਰਕੇ ਹੁਣ ਨਹਾਤੀ ਆ। ਦਾ ਟਰੈਕਟਰ ਕੀ ਕਰ ਗਿਆ ਸੀ ਐਂ ਰੇੜੇ ਦੇਈ ਗਿਆ। ਧੁੱਪ ਦੇਖ ਲਓ ਕਿੰਨੀ ਚੜੀ ਪਈ ਆ, ਬੁਰੇ ਹਾਲ ਹੋਏ ਪਏ ਧੁੱਪ ਨਾਲ। ਮੈਂ ਕਹਿੰਦੀ ਸੀ ਹੁਣ ਬੈਂਗਣੀ ਠਹਿਰ ਕੇ ਧਰ ਕੇ ਜਾਵਾਂਗੀ, ਮੈਂ ਕਿਹਾ ਐਡੀਟਿੰਗ ਕਰ ਲਾਂ, ਕਿਉਂਕਿ ਫਿਰ ਜਪਜੋਤ ਨੂੰ ਸਵਾਵਾਂਗੇ ਹਨਾ। ਆਪ ਸਿੰਘ ਬਰਾੜ, ਜਪਜੋਤ ਬੇਟਾ ਸਤਿ ਸ਼੍ਰੀ ਅਕਾਲ। ਇਹ ਨਾ ਅੱਜ ਇਹਦੇ ਨਾਲ ਗਿੱਚੀ ਗਿੱਲੀ ਪਈ ਸੀ, ਪਰ ਮੈਂ ਨਾ ਉਹ ਪਾਸੇ ਰਬੜ ਪਾਤੀਆਂ, ਮਤਲਬ ਇੱਧਰ ਇੱਧਰ ਕੁੜੀਆਂ ਵਾਂਗੂ ਗੁੱਤਾਂ ਜਿਹੀਆਂ ਕਰਤੀਆਂ, ਤੇ ਸੁੱਕ ਜਾਣਗੇ ਵਾਲ ਤੇ ਫਿਰ ਆਪਾਂ ਇਹਦਾ ਸ਼ਾਮੀ ਜੂੜਾ ਕਰਾਂਗੇ ਤੇ ਓਰਲ ਵਰਕ ਕਰਵਾ ਦਾਂਗੇ ਸ਼ਾਮ ਨੂੰ। ਅੱਜ ਜਪਜੋਤ ਦੀ ਭਲੂੰਗੜੀ ਨਹੀਂ ਕਿ ਮੇਰੇ ਬੇਟੇ ਦੀ ਬੜੀ ਸੋਹਣੀ ਬਣੀ ਹੋਈ ਹੈ ਨਾ, ਡਿਜ਼ਾਈਨ ਬਹੁਤ ਸੋਹਣਾ ਬਣਿਆ। ਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਠਹਿਰ ਕੇ। ਮੈਂ ਨਾ ਵਲੌਗ ਦੀ ਐਡੀਟਿੰਗ ਕਰ ਲਾਂ, ਗਿਆਰਾਂ ਵੱਜ ਗਏ ਆ, ਸਮਝ ਲਓ ਤੁਸੀਂ ਪੌਣੇ ਗਿਆਰਾਂ, ਤੇ ਮੈਂ ਬਾਰਾਂ ਕੁ ਵਜੇ ਤੱਕ ਐਡੀਟਿੰਗ ਕਰਕੇ ਫਿਰ ਸਬਜ਼ੀ ਬਣਾ ਕੇ ਕੰਮ ਨਿਬੇੜੂੰਗੀ। ਤੇ ਫਿਰ ਅੱਜ ਮੈਂ ਨਾ ਡੀਪ ਕਲੀਨਿੰਗ ਕਰਨੀ ਸੀ ਅੱਜ ਰੂਮ ਦੀ, ਤੇ ਦੇਖਦੇ ਹਾਂ ਸ਼ਾਮ ਤੱਕ ਕੀ ਬਣਦਾ, ਸ਼ਾਮ ਨੂੰ ਦੇਖਾਂਗੇ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ ਤੁਹਾਨੂੰ।
ਠਹਿਰ ਕੇ। ਇਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਟਾਈਮ ਹੋ ਗਿਆ ਜੀ ਪੌਣੇ ਛੇ ਵਜੇ ਦਾ ਤੇ ਆਹ ਕੁੜਤਾ ਦੇਖ ਲਓ ਤੁਸੀਂ ਮੇਰੇ ਪਾਇਆ। ਇਹ ਨਾ ਮੈਂ ਵੈਸੇ ਤਾਂ ਲੋ ਓਏ ਲੋ ਟੀ-ਸ਼ਰਟ ਪਾਇਆ ਸੀ, ਬਟ ਇਹ ਕੁੜਤਾ ਨਾ ਮੇਰਾ ਖੁਦ ਦਾ ਸਟਿਚ ਕੀਤਾ ਹੋਇਆ ਹੈ। ਠੀਕ ਹੈ ਜੀ, ਇਹਨੂੰ ਨਾ ਥੋੜਾ ਖੁੱਲਾ ਕਰਿਆ ਕਹਿੰਦਾ, ਮਤਲਬ ਉਦੋਂ ਪਤਲੀ ਸੀ, ਇਹ ਥੋੜਾ ਖੁੱਲਾ ਕਰਕੇ ਤੇ ਅੱਜ ਮੈਂ ਮੰਮੀ ਕਹਿੰਦੇ ਪਾ ਕੇ ਦਿਖਾ। ਇਹ ਆਪਾਂ ਟੇਲਰ ਤੋਂ ਖੁੱਲਾ ਕਰ ਖੁਦ ਦਾ ਸਟਿਚ ਕੀਤਾ ਹੋਇਆ ਆ। ਬੱਦਲ ਕਹਿੰਦੇ ਗਰਜਦੇ ਆ, ਕਹਿੰਦੇ ਸ਼ਾਇਦ ਗਰਜਦੇ ਵਰਦੇ ਨਹੀਂ ਹੁੰਦੇ ਕੀ
ਕੀ ਪਤਾ ਕਿੱਥੇ ਗਾਈਦਾ ਕਿੱਥੇ ਵਰਦਾ।
ਨਹੀਂ। ਵੈਸੇ ਕਹਿੰਦੇ ਨਾ ਐ ਨਹੀਂ ਐ ਨਹੀਂ, ਇੱਕ ਹੋਰ ਨਹੀਂ ਕਹਿੰਦੇ ਨੇ ਜਿਹੜੇ ਗੱਜਦੇ ਹੁੰਦੇ ਵਰਦੇ ਨਹੀਂ ਹੁੰਦੇ, ਕਹਿੰਦੇ ਹੁੰਦੇ ਨਾ। ਤੇ ਲੋ ਜੀ ਸ਼ਾਇਦ ਕਹਿੰਦੇ ਹੁੰਦੇ ਜਿਹੜੇ ਗਰਜਦੇ ਹੁੰਦੇ, ਉਹ ਵੀ ਕੀ ਕਾਲਾ ਕਾਲਾ, ਉਹ ਦੇਖੋ ਕਾਲਾ ਕਾਲਾ ਧੂਆਂ। ਤੇ ਮੌਸਮ ਜਿਹੜਾ ਲੱਗਦਾ ਖਰਾਬ ਹੀ ਲੱਗ ਰਿਹਾ, ਬਾਕੀ ਪਤਾ ਨਹੀਂ ਮੌਸਮ ਦਾ ਕੋਈ ਪਤਾ ਨਹੀਂ ਕਿੱਥੇ ਗੱਜਦੇ ਨੇ ਤੇ ਕਿੱਥੇ ਵਰਦੇ ਨੇ ਕਹਿੰਦੇ ਹੁੰਦੇ। ਸੁਣੋ ਆਵਾਜ਼ ਜਪਜੋਤ ਸਿੰਘ ਬਰਾੜ, ਦੇਖੋ ਬੱਦਲ ਗਰਜੀ ਜਾਂਦੇ ਪੂਰੇ।
ਹੈਂ?
ਸੁਣੋ ਇਹਦੀ ਗੱਲ ਸੁਣੋ। किसको फोन लगा रहे हो बेटा? Good boy, good boy, yes, good boy, good boy. ਬੁੱਢੇ ਮਿੱਟੀ ਨਾ ਸਿਰ ਚ ਪਾਉਣੀ, ਖੜੇ ਜੋ। ਮੌਸਮ ਦਾ ਹਾਲਾਤ ਮੈਂ ਕਿਹਾ ਦਿਖਾ ਦਾਂ। ਐਂਡ ਮੈਂ ਫਿਰ ਮੰਮੀ ਨੇ ਜਦੋਂ ਕਿਹਾ ਹਾਂਜੀ ਬੇਟਾ, ਮੰਮੀ ਨੇ ਪਾ ਕੇ ਦਿਖਾ, ਫਿਰ ਮੈਂ ਉਤਾਰਿਆ ਹੀ ਨਹੀਂ, ਮੈਂ ਕਿਹਾ ਪਾਈ ਰੱਖਦੀ ਹਾਂ। ਦੇਖੋ ਮੇਰੀ ਸਟਿਚਿੰਗ ਮੈਂ ਕੀਤੀ ਹੋਈ ਹੈ, ਦੇਖੋ ਉਦੋਂ ਮੈਂ ਕੁਵਾਰੀ ਸੀ, ਸੱਚ ਕੁਵਾਰੀ ਹੁੰਦੀ ਦਾ ਕੁੜ ਸੂਟ ਹੈ ਮੇਰਾ, ਸੂਟ ਨਹੀਂ ਹੈਗਾ ਇਹ, ਜੀਨ ਨਾਲ ਕੁੜਤਾ ਸੀਤਾ ਸੀ ਜਿਵੇਂ, ਇਹਦੀ ਮੈਂ ਮਰੇਲਾ ਜੀ ਬਾਂਹ ਬਣਾਈ ਸੀ, ਦੇਖੋ ਡਿਜ਼ਾਈਨ। ਤਾਂ ਹੀ ਤਾਂ ਮੈਂ ਤੁਹਾਨੂੰ ਨਹੀਂ ਕਹਿੰਦੀ ਹੁੰਦੀ, ਮੈਂ ਸਟਿਚਿੰਗ ਵਾਲੀ ਵੀਡੀਓ ਦੇਖ ਕੇ ਨਾ ਮੈਨੂੰ ਇਦਾਂ ਲੱਗਦਾ ਹੁੰਦਾ ਮੈਂ ਆਹ ਚੀਜ਼ ਕਰ ਸਕਦੀ ਹਾਂ, ਕਿਉਂਕਿ ਮੈਨੂੰ ਹਲਕੀ ਫੁਲਕੀ ਮਤਲਬ ਇਹਦੀ ਹੈਗਾ ਸ਼ੌਕ ਵੀ ਹੈਗਾ ਤੇ ਹਲਕਾ ਫੁਲਕਾ ਮੈਂ ਕਰ ਵੀ ਲੈਂਦੀ ਹਾਂ ਸਟਿਚਿੰਗ ਦਾ ਕੰਮ। ਆਹ ਕੁੜਤੇ ਦਾ ਹਿਸਾਬ ਲਾ ਸਕਦੇ ਜਦੋਂ ਮੈਂ ਇਹ ਪਾ ਸਕਦੀ ਹਾਂ ਹਨਾ, ਸੀ ਸਕਦੀ ਹਾਂ, ਤੋ ਮੈਂ ਸੀ ਸਕਦੀ ਹਾਂ। ਤੇ ਵਲੌਗ ਹੁਣ ਆਪਣਾ ਕੰਟੀਨਿਊ ਕਰਦੇ। ਮੰਮੀ ਖਿਚੜੀ ਧਰਨੀ ਆ? ਨਹੀਂ ਨਹੀਂ ਖਿਚੜੀ ਨਹੀਂ ਧਰਨੀ, ਮੰਮੀ ਨੂੰ ਨਾ ਢਿੱਡ ਦੁਖੀ ਜਾਂਦਾ ਅੱਜ, ਤੇ ਮੈਂ ਕਿਹਾ ਅਸੀਂ ਖਿਚੜੀ ਧਰ ਦਿੰਦੇ, ਨਹੀਂ ਕਹਿੰਦੇ ਨਹੀਂ ਧਰਨੀ।
ਨਹੀਂ ਨਹੀਂ।
ਉਹ ਦੇਖੋ ਕਾਲਾ ਕਾਲਾ। ਤੇ ਫਿਰ ਮੰਮੀ ਕੱਟਣਗੇ ਆਪਣਾ ਮਤੀਰਾ। ਮਤੀਰਾ ਹੀ ਨਿਕਾਲ ਲਓ, ਮਤੀਰਾ ਖਾਏਂਗੇ। ਉਹ ਵਿਚਲਾ ਬਾਹਰ ਕੱਢ ਲਓ ਤੇ ਨਵਾਂ ਅੰਦਰ ਧਰ ਦਾਂਗੇ। ਚਲੋ ਜੀ ਮਤੀਰਾ ਖਾਂਦੇ ਆ ਹੁਣ ਆਪਾਂ। ਇਹ ਮੇਰਾ ਇਹ ਪੁਰਾਣਾ ਫੋਨ ਇਹ ਕੀ ਕਰਦਾ ਦੇਖੋ ਜਪਜੋਤ ਸਿੰਘ, ਕੀ ਕਰਦੇ ਹੋ, ਕੀ ਕਰਦੇ ਪਏ ਹੋ? ਸਾਰਿਆਂ ਨੂੰ ਪਿਆਰ ਭਰੀ ਬੋਲ ਕੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੂੜਾ ਕਰਤਾ ਤਾਂ ਮੈਂ ਠੀਕ ਨਹੀਂ ਮਾਰਦੇ ਹੁੰਦੇ ਬੇਟਾ। ਦੇਖੋ ਜੀ ਮੌਸਮ ਦਾ ਹਾਲਾਤ, ਕਾਲਾ ਕਾਲਾ ਹੋਇਆ ਪਿਆ ਬੱਦਲ ਇੱਧਰ।
ਮੇਰੀ ਤਈ ਥਾਲੋ।
ਕੀ ਖਾ ਲੋ?
ਮੇਰੀ ਤਈ ਦੇ ਧਲਾ।
ਕੀ ਦੇਖ ਲੋ ਤੇਰੀ?
ਮੇਰੀ ਤਈ।
ਕੀ ਦੇਖਾ ਤੇਰੀ?
ਤਈ।
ਕਹੀ? ਅੱਛਾ ਸੁਣੋ ਬਈ, ਮੈਨੂੰ ਸਮਝ ਨਹੀਂ ਆਈ। ਕਹਿੰਦਾ ਮੇਰੀ ਕਹੀ ਵਿਖਾ ਦਿਓ ਫਰੈਂਡ ਨੂੰ। ਕਿੱਥੇ ਪਈ ਆ ਜਪ ਜੋਤ ਦੀ ਕਹੀ? ਪਤਾ ਨਹੀਂ ਕਿਹੜੀ ਹੈ ਕਹਿੰਦਾ। ਇੱਥੇ ਤਾਂ ਹੋਰ ਸਮਾਨ ਪਿਆ ਦੂਜਾ ਖੇਤੀ ਦਾ।
ਤੂੰ ਦੱਸ ਜਾ।
ਹੈ ਹੀ ਨਹੀਂ ਇੱਥੇ ਤਾਂ ਪੁੱਤ।
ਹਾਂ ਦੀਦੀ।
ਇੱਥੇ ਹੈ ਹੀ ਨਹੀਂ। ਆ ਚੱਕ ਕੇ ਧਰਤੀ ਹੋਣੀ ਕਿਤੇ ਹੋਰ। ਆ ਪਈ ਮੈਨੂੰ ਲੱਗਦਾ ਹਨਾ, ਆਹ ਵਾਲੀ ਹੈ ਤੇਰੀ ਕਹੀ?
ਹਾਂ।
ਆ ਜਬ ਦੀ ਕਹੀ ਆ।
ਮੈਨੂੰ ਤਾਂ ਹੀ ਦੇ ਦੋ।
ਇਹਦਾ ਕੀ ਕੰਮ ਨਹੀਂ ਆਪਣਾ ਪੁੱਤ, ਚਲੋ।
ਦੇ ਦੋ।
ਇਹ ਨਹੀਂ, ਉਹ ਇਹ ਹੋਰ ਆ ਕੁਛ। ਇਹ ਨਹੀਂ, ਉਹ ਤਾਂ ਛੋਟੀ ਜੀ ਸੀ। ਇਹ ਤਾਂ ਹੋਰ ਆ ਕੁਛ, ਇਹ ਹੋਰ ਆ, ਉਹ ਤੇਰੀ ਸੀ। ਇਹ ਤਾਂ ਕੋਈ ਹੋਰ ਆ। ਨਹੀਂ, ਇਹ ਨਹੀਂ ਤੇਰੀ। ਆ ਸਾਡਾ ਤੂੜੀ ਛਾਨਣ ਵਾਲਾ ਹੈ। ਇਹ ਨਹੀਂ ਕਿ ਉਹ ਨਿੱਕੀ ਜੀ ਆ। ਵਾਪਸ ਆ ਜਾ, ਆ ਜਾ। ਆ ਸਾਡਾ ਪਸ਼ੂਆਂ ਵਾਲਾ ਘਰ, ਪਸ਼ੂਆਂ ਦਾ ਰੂਮ ਆ। ਮੰਮੀ ਮਤੀਰਾ ਕੱਟਣ ਲੱਗੇ ਆ। ਲੈ ਮੰਮੀ ਤੇਰੀ ਜੀ। ਹੁਣ ਆਪਾਂ ਖਾਂਦੇ ਮਤੀਰਾ, ਮੰਮੀ ਕੱਟੂ। ਤੁਹਾਨੂੰ ਪਤਾ ਆਪਾਂ ਨੂੰ ਤਾਂ ਕੱਟਿਆ ਉਹਦੇ ਦਾ ਸਵਾਦ ਘੱਟ ਲੱਗਦਾ। ਤੇ ਹੁਣ ਆਪਾਂ ਖਾਵਾਂਗੇ।
ਮੰਮਾ ਕੱਢ ਕੇ ਦੇਊਗੀ।
ਮੈਂ ਸਪੂਨ ਲੈ ਕੇ ਆਨੀ ਆ, ਰੁਕ ਜਾ। ਫੋਕ ਕੀ ਕੱਢ ਦਿੰਦੇ ਆ, ਫੋਕ ਲੈ ਕੇ ਆਉਣੀ ਆ। ਤੇ ਹੁਣ ਆਪਾਂ ਛਕਦੇ ਆ ਮਤੀਰਾ ਠੰਡਾ ਠੰਡਾ। ਠਾਰ ਗੋਰੀਓ, ठंडा ठंडा मतीरा खाते हैं। फोक के साथ खाएंगे, फोक के साथ खाते हैं हम तो भाई। ਹੁਣ ਮੇਰੀ ਰੀਸ ਨਾਲ ਉਹ ਮੰਗੂਗਾ ਛੋਟਾ ਫੋਕ। ਇੱਥੇ ਆ ਇਹ ਪੇ ਛੋਟਾ ਜਬ ਜਦ ਜਿੱਡਾ ਵੀ। ਕੀੜੀਆਂ ਆ ਗਈਆਂ ਬਈ, ਕੀੜੀਆਂ ਤੇ ਮੱਖੀਆਂ ਦਾ ਜਿਹੜਾ ਰੁੱਤ ਆ ਗਈ ਕਹਿੰਦੇ ਲਿਆਉਣੀ। ਤੇ ਲਓ ਜੀ, ਹੁਣ ਆਪਾਂ ਛਕਦੇ ਆ। ਮੈਨੂੰ ਵੀ ਆਪਦਾ ਚਾਅ ਜਿਹਾ ਚੜ੍ਹਿਆ ਪਿਆ ਕੁੜਤੇ ਦਾ ਅੱਜ ਪਾਇਆ ਕਾਫੀ ਚਿਰ ਬਾਅਦ, ਕਿੰਨੇ ਸੱਤ ਸਾਲਾਂ ਬਾਅਦ, ਤਾਂ ਛੇ ਸੱਤ ਸਾਲਾਂ ਬਾਅਦ ਪਾਇਆ। ਆਹ ਲਓ ਚੱਕ ਆਪਦਾ ਖਾਣੇ। ਦੇਖੋ ਸਾਡੀ ਮਹਿਫਲ ਲੱਗੀ ਤਿੰਨਾਂ ਜਣਿਆਂ ਦੀ। ਦੇਖੋ ਕਿਵੇਂ ਛਕਦਾ। ਲਿਆਓ ਮੰਮੀ, ਇੱਕ ਮੈਨੂੰ ਵੀ ਦਿਓ ਪਲੇਟ। ਇਹ ਲਿਆਓ।
ਆਈ।
ਐਸੇ ਛਕ ਲਓ ਬਸ, ਵਿੱਚੋਂ ਆਪਣੇ ਆਪ ਨਿਕਲ ਜਾਂਦਾ ਹੈ। ਛਕ ਲਓ। ਮੈਂ ਛਕਾਵਾਂ ਤੈਨੂੰ?
ਮੈਂ ਤੁਮ ਆਏ ਤਾਂ ਵੀ ਆ।
ਮੈਂ ਕੱਢ ਦਿੰਦੀ, ਬੀ ਕੱਢਣੇ ਪੈਣਗੇ ਜੀ ਆਪਾਂ ਨੂੰ। ਮੈਂ ਬੀ ਕੱਢਾਂ।
ਇਹਦੇ ਨਾਲ ਨਹੀਂ, ਆਪਣੇ ਚੂਨ ਨਾਲ।
ਹੂੰ।
ਹਾਂ, ਉਹਨੂੰ ਭਰਾ।
ਇਹ T B T B ਆ T B ਆ T B ਆ T B ਆ T B ਆ T B ਆ T B ਉਹਦੇ ਬੇਟਾ।
ਖਾ ਲਾ ਨਾ। ਵੇਖੋ ਕੀ ਕਰੀ ਜਾਂਦਾ ਮੇਰੇ ਮੂੰਹ 'ਚ ਨਾ ਮਰਾਣੀ।
ਕਿਵੇਂ ਲੱਗਦਾ? ਟੇਸਟੀ? ਮਿੱਠਾ ਮਿੱਠਾ ਨਾ? ਹਾਂਜੀ ਹੁੰਦਾ। ਟੇਸਟੀ ਆ? ਬੋਲ ਕੇ ਬੋਲੋ ਹਾਂਜੀ।
ਹਾਂ।
ਆਹ ਵਾਲੇ ਚ ਹੈ ਨਹੀਂ ਬੀ, ਵੇਖ।
ਉਹ ਦੇ ਦੋ।
ਆਹ ਵਾਲਾ ਖਾ ਲਓ, ਇਹ ਚ ਬੀ ਹੈ ਨਹੀਂ।
ਵੀ।
ਓਏ ਇਹਨੂੰ ਨਾ, ਇਹਨੂੰ ਉੱਤੇ ਰੱਖੋ। ਮੈਂ ਦੱਸਾਂ ਤੁਹਾਨੂੰ, ਐਂ ਖਾ ਲਓ।
ਆਈ ਠੰਡਾ, ਆਈ ਠੰਡਾ।
ਮੇਰਾ ਤੇ ਮਸਤੀ ਮਾਰਦੇ ਪਏ ਮੰਮੀ ਕਿ ਜਲਦੀ ਜਲਦੀ ਖਾ ਬੇਟਾ।
ਖਾ ਲੈਂਦੀ ਹੈ ਜੋਤੀ ਵੀ।
ਹਾਂ, ਮੀਂਹ ਆ ਜਾਊਗਾ ਫਿਰ, ਉਹ ਬਿਨਾਂ ਬੀਆਂ ਦੇ ਦਿੰਦੇ ਪਈ।
ਲਾਲ ਮੂੰਹ ਕੀਤਾ।
ਤਾਲਾ ਤਾਲਾ।
ਖਾਲਾ ਖਾਲਾ, ਜੋਤ ਪਾਲਟੀ ਕਰਦਾ। ਜਦ ਜੋਤ ਕਹਿੰਦਾ ਮੈਂ ਪਾਲਟੀ ਕਰਦਾ, ਕਾਹਦੀ ਕਰਦਾ?
ਕਾਹਦੀ ਇਹ ਵਾਟਰਮੈਲਨ ਕਹੀਏ ਬੇਟਾ।
ਪਤਾ ਮਲਾ।
ਪਾਲਟੀ ਕਾਹਦੀ, ਕਾਹਦੇ ਵਾਸਤੇ ਕੀਤੀ ਹੈ ਤੂੰ?
ਹੂੰ ਹਨੇਰਾ ਆ ਗਿਆ ਮੰਮੀ।
ਤੈਨੂੰ ਪਤਾ ਹੀ ਹੈ।
ਹਨਾ?
ਹੂੰ।
ਮੈਨੂੰ ਲੱਗਦਾ ਕਾਲਾ ਇਧਰੋਂ ਆ ਗਿਆ, ਕਾਲਾ ਬੱਦਲ।
ਅੰਦਰ ਵਗ ਜਾ ਮੁੰਡੇ, ਸਿਰ ਭੱਜ ਜੂਗਾ।
ਚਲੋ ਫਿਰ।
ਪੱਗ ਬੰਨ ਲਾ ਆਪਦੀ ਜਾ ਕੇ।
ਚਲੋ। ਮੇਰਾ
ਬਹੁਤ ਆ।
ਮੈਨੂੰ ਐਂ ਲੱਗਦਾ ਆਪਣੇ ਤੋਂ ਭੱਜਿਆ ਵੀ ਨਹੀਂ ਜਾਣਾ, ਇੰਨਾ ਹਨੇਰਾ ਆਊਗਾ।
ਵੀ ਦਾਦੀ ਤੇ।
ਖਾਂਦਾ ਤਾਂ ਪਿਆ ਨਹੀਂ, ਇੰਨੇ ਪਏ ਆ।
ਹਮਾ ਹਾਂ।
ਵਾਟਰਮੈਲਨ।
ਆ।
ये इसके सीड्स है।
ਇਹਨੂੰ ਖਾਣੇ ਹੁੰਦੇ।
सीड्स होते हैं, बीज।
ਵੀ।
हम्म।
ਉਹ ਇਹਨੂੰ ਦਾਦੀ ਦੇ।
हम्म।
ਪਾਪਾ, ਤੂੰ ਦਾ ਥਾਣਾ।
ਵਾਓ, ਲਓ ਜੀ, ਹਸਬੰਡ ਆ ਗਏ।
ਮੈਨੂੰ ਤੂੰ ਤਾਂ ਨਹੀਂ ਦਿੱਤਾ।
ਉੱਠੇਗਾ ਤਾਂ ਫੇਰ ਹੀ ਦੇਊ।
ਹਾਂ, ਮੈਨੂੰ ਝੂਟਾ ਨਹੀਂ ਦਿੱਤਾ, ਕਹਿੰਦਾ ਡੈਡੀ ਆ ਗਏ।
ਯਾਦਾ ਜੀ।
ਸਤਿ ਸ਼੍ਰੀ ਅਕਾਲ। ਸ਼ੂਗਰ ਸ਼ੂਗਰ ਵਲੌਗ ਸ਼ੂਟ ਕਰਦੇ ਆ, ਵਲੌਗ ਤਾਂ ਦੇਖਣਾ। ਗੱਲ ਸੁਣਾ, ਸ਼ੁਕਰ ਹੈ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤਾ। ਹੱਥ ਜੋੜ ਕੇ ਦਿਓ, ਹੱਥ ਜੋੜ ਕੇ। ਨਾ ਪਿਛਲੇ ਤੋਂ ਪਿਛਲੇ ਵਲੌਗ ਜਿਹੜਾ ਮੈਂ ਸੱਸ ਇਹਨਾਂ ਨੂੰ ਬਾਏ ਕੀਤੀ, ਇਹਨਾਂ ਨੇ ਵੀ ਬਾਏ ਨਹੀਂ ਕੀਤੀ ਇਹਨਾਂ ਨੇ ਮੈਨੂੰ। ਦੀ ਤੁਹਾਨੂੰ ਮੈਂ ਖਾ ਲਾਂ ਪਹਿਲਾਂ, ਫਿਰ ਗੱਲ ਕਰਦੇ ਆ।
ਲਓ ਜੀ, ਆਪਾਂ ਲਿਆ ਖਾ ਪੀ ਵਾਟਰਮੈਲਨ ਤੇ ਮੌਸਮ ਬਹੁਤ ਬਹੁਤ ਖਰਾਬ ਹੈ। ਫੋਨ ਰੱਖ ਕੇ ਉਹਨੇ ਅੰਦਰ ਐਂਡ ਮੇਰਾ ਇਰਾਦਾ ਰੋਟੀ ਦਾ ਕੰਮ ਨਿਬੇੜੀਏ, ਕਿਉਂਕਿ ਜੇ ਹਨੇਰ ਆ ਗਿਆ ਨਾ, ਤੁਹਾਨੂੰ ਪਤਾ ਨਹੀਂ ਹਨੇਰ ਤੇ ਫਿਰ ਸਾਰੇ ਕੰਮ ਦਾ ਨਾਸ ਮਾਰ ਦੇਣਾ, ਰੋਟੀ ਪਾਣੀ ਦਾ ਨਾਸ ਮਾਰ ਦੂ। ਤੇ ਕੱਪੜੇ ਦਾ ਦੇਖੀ ਜੂਗਾ ਪ੍ਰੈਸ ਦਾ। ਵੈਸੇ ਤਾਂ ਕੱਪੜੇ ਹਸਬੈਂਡ ਦੇ ਪ੍ਰੈਸ ਪਏ ਨੇ, ਜਬ ਜੋਤ ਵੀ ਆਏ ਤਾਂ ਮੈਨੂੰ ਲੱਗਦਾ ਇੱਕ ਅੱਧਾ ਸੂਟ ਪ੍ਰੈਸ ਹੋਊਗਾ ਕੱਲ ਵਾਸਤੇ। ਤਾਂ ਦੇਖਾਂ ਮੈਂ ਜਬ ਜੋਤ ਦਾ, ਵੈਸੇ ਤਾਂ ਨਹੀਂ ਯਾਰ, ਜਬ ਜੋਤ ਦਾ ਇੱਕ ਨਿਊ ਸੂਟ ਹੀ ਪ੍ਰੈਸ ਆ ਬਸ, ਬਲੈਕ ਵਾਲਾ। ਚਲੋ ਫਿਰ ਨਾ ਵੀ ਹੋਊਗਾ ਤਾਂ ਕੱਲ ਨੂੰ ਕੱਪੜੇ ਦਾ ਕੰਮ ਨਿਬੇੜਾਂਗੇ ਨਾ, ਆਪਾਂ ਅੱਜ ਨਹੀਂ ਨਿਬੇੜਦੇ। ਮੇਰੇ ਨਵੇਂ ਸੂਟ ਆ ਗਏ ਆ ਸਟਿਚਿੰਗ ਹੋ ਕੇ, ਉਹ ਵੀ ਮੈਂ ਤੁਹਾਨੂੰ ਠਹਿਰ ਕੇ ਵਿਖਾਉਂਗੀ, ਕਿਉਂਕਿ ਨਾ ਸੌਰੀ ਯਾਰ ਖਲਾਰਾ ਦੇ ਆ। ਮੇਰੇ ਨਵੇਂ ਜੋਤ ਦੀ ਪੈਂਟ ਆ, ਇਹ ਸਟਿਚਿੰਗ ਸੈੱਟ ਕਰਨ ਵਾਲੀ ਸੀ ਮਾੜੀ ਜੀ। ਆਹ ਦੇਖੋ ਮੇਰੇ ਕੱਪੜੇ ਦਾ ਖਲਾਰਾ, ਮੈਂ ਕੱਪੜਿਆਂ ਦਾ ਖਲਾਰਾ ਤਾਂ ਚੱਕਣਾ ਆ, ਸਾਰੇ ਧੋ ਧੋ ਕੇ ਜੋੜ ਜੋੜ ਕੇ ਇੱਥੇ ਧਰੀ ਜਾਂਦੇ ਰਹਿੰਦੇ ਆ, ਨੀਚੇ ਸੈੱਟ ਕਰਨੇ ਪ੍ਰੈਸ ਕਰਨ ਵਾਲੇ ਕੁਛ ਕੁਛ ਆ। ਮੇਰੀਆਂ ਲੋਅਰ ਲੋਅਰਾਂ ਦੀਆਂ ਕੱਢੀਆਂ ਨੇ ਗਰਮੀਆਂ ਵਾਲੀਆਂ ਬਾਹਰ ਪਾਉਣ ਨੂੰ ਘਰੇ ਆ, ਚੁੰਨੀ ਆ ਸਾਰਾ। ਬਸ ਇਹ ਨਾ ਹੁਣ ਮੈਂ ਆ ਵੇਖਦੀ ਆ, ਆ ਖਲਾਰਾ ਫੇਰ ਚੱਕਦੇ ਆਪਾਂ, ਤੇ ਆਓ ਮੇਰੇ ਨਾਲ ਤੁਸੀਂ। ਤੇ ਲਓ ਜੀ, ਆਪਣਾ ਖਲਾਰਾ ਚੱਕਾਂਗੇ ਬਾਅਦ ਚੋਂ, ਹਨੇਰ ਬਹੁਤ ਜ਼ਿਆਦਾ ਆ ਚੱਲਿਆ ਤੇ ਤੁਹਾਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਹੁੰਦਾ ਪਿੰਡਾਂ ਦੇ ਵਿੱਚ ਜਦੋਂ ਹਨੇਰ ਆ ਜਾਂਦਾ ਨਾ। ਹੈ ਐਕਟਿਵਾ ਨੂੰ ਤਾਂ ਕੁਛ ਨਹੀਂ ਹੁੰਦਾ, ਤੇ ਨਾ ਫਿਰ ਕੰਮ ਹੋ ਜਾਂਦਾ ਖਰਾਬ, ਕਿਉਂਕਿ ਫਿਰ ਨਾ ਸਿਸਟਮ ਹੋ ਜਾਂਦਾ ਖਰਾਬ। ਤੇ ਆਪਾਂ ਕਿਉਂਕਿ ਅੱਜ ਹਸਬੈਂਡ ਵੀ ਆ ਗਏ ਜਲਦੀ, ਤੇ ਆਪਾਂ ਰੋਟੀ ਦਾ ਕੰਮ ਲੱਗੇ ਨਿਬੇੜ ਹਨਾ। ਤੁਹਾਨੂੰ ਪਤਾ ਵੈਸੇ ਵੀ ਸਾਡੇ ਤਾਂ ਸਦਿਆਂ ਖਾ ਹੀ ਲੈਂਦੇ ਅਸੀਂ, ਤੇ ਸਾਨੂੰ ਕੀ ਚੱਕਿਆ ਜਾਵੇ ਵੱਧ ਸੋਹਣਾ। ਪਰ ਇਹ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਗੱਲ ਦੱਸਾਂ। ਮੰਮੀ ਆਂਦੇ ਮੰਮੀ ਆਂਦੀ ਅਜੇ ਤੇ ਕੁੜੀ ਕੋਲ ਚਾਹ ਨਹੀਂ ਚੱਕੇ ਜਾਂਦਾ, ਆਪਦਾ ਸੂਟ ਪਾਏ। ਮੇਰੀ ਗੱਲ ਸੁਣੋ, ਮਾੜੀ ਮੋਟੀ ਆਪਦੇ ਨੂੰ ਟੇਲਰ ਮੈਂ ਮੰਨਦੀ ਆ, ਮੇਰੇ ਖੁਦ ਦਾ ਸਟਿਚ ਕੀਤਾ ਮੈਂ ਕੁੜਤਾ ਪਾਈ ਬੈਠੀ ਆ। ਦੇਖੋ ਅੱਜ ਹਜੇ ਤੱਕ ਮੇਰੇ ਟੇਲਰਾਂ ਨੇ ਕਦੇ ਮੇਰੇ ਨਾ ਇਹੋ ਜਿਹੀਆਂ ਬਾਹਾਂ ਨਹੀਂ ਬਣਾਈਆਂ ਜਿਹੜੀਆਂ ਮੈਂ ਬਣਾ ਕੇ ਬੈਠੀ ਆ। ਦੇਖੋ ਅੰਬਰੇਲਾ ਦੀਆਂ, ਤੇ ਫਿਰ ਮੈਂ ਤਾਂ ਆਪਦੇ ਨੂੰ ਮੰਨਣਾ। ਦੇਖੋ ਮੈਂ ਕਦੇ ਆਪਣੀਆਂ ਬਣਾਈਆਂ ਨੇ, ਘਰੇ ਕੋਈ ਸਟਿਚਿੰਗ ਸਿੱਖੀ ਨਹੀਂ ਸੀ, ਬਸ ਦੇਖ ਦੇਖ ਕੇ ਬਸ ਨਾ। ਤੇ ਲੋ ਜੀ, ਆਪਣਾ ਗੱਲਾਂ ਕਰੀਏ ਘੱਟ ਤੇ ਕੰਮ ਕਰੀਏ ਜ਼ਿਆਦਾ। ਤਵਾ ਲਿਆ ਕੇ ਉਹਨੀ ਧੋ ਕੇ, ਕਈ ਵਾਰ ਨਾ ਹਨੇਰੀ ਆਉਂਦੀ ਆਉਂਦੀ ਨਾਲ ਮੀਂਹ ਵੀ ਆ ਜਾਂਦਾ ਤੇ ਦੋ ਚੀਜ਼ਾਂ ਰਲ ਜਾਂਦੀਆਂ। ਜਦੋਂ ਮੀਂਹ ਤੇ ਕਹਿੰਦੇ ਹਨੇਰੀ, ਤੁਹਾਨੂੰ ਪਤਾ ਹੀ ਹੈ ਫਿਰ ਗੰਦ ਜ਼ਿਆਦਾ ਵੱਜਦਾ, ਹਨੇਰੀ ਦੇ ਨਾਲ ਹੀ ਉੱਤੋਂ ਮੀਂਹ ਪੈ ਜਾਂਦਾ ਨਾ, ਫਿਰ ਗੰਦ ਜ਼ਿਆਦਾ ਜਾਂਦਾ ਵੱਜ, ਤੇ ਰੋਟੀ ਖਾਣ ਦਾ ਸਵਾਦ ਤਾਂ ਦੂਰ ਦੂਰ ਤੱਕ ਨਹੀਂ ਆਉਂਦਾ ਹੁੰਦਾ। ਉਧਰੋਂ ਖਲਾ ਕੂੜਾ ਦਿਖੀ ਜਾਂਦਾ ਰਹਿੰਦਾ, ਫਿਰ ਰੋਟੀ ਵੀ ਨੀ ਚੰਗੀ ਲੱਗਦੀ। ਹਾਂਜੀ, ਕੋਈ ਨਾ ਦਵਾਂਗੇ ਵਿਚਕਾਰ ਹੀ, ਹੋਲੀ ਤੇ ਲੈ ਕੇ ਦਵਾਂਗੇ ਮੇਰੇ ਪੁੱਤ ਨੂੰ।
ਫਿਰ ਅੱਜ ਪਾਪਾ ਨੂੰ ਆਪਾਂ ਦਿਖਾਵਾਂਗੇ, ਪਾਪਾ ਜੀ ਅੱਜ ਮੰਮਾ ਨੇ ਕੀ ਪਾਇਆ ਸੀ। ਫਿਰ ਰਾਤ ਨੂੰ ਤੈਨੂੰ ਵੀ, ਹਾਂ ਫਿਰ ਰਾਤ ਨੂੰ ਦਵਾਂਗੇ ਤੁਹਾਨੂੰ, ਗਿਫਟ ਦਊਂਗੀ ਨਾ ਦੋਨਾਂ।
ਪੀਲਾ ਪਾ ਦੋ ਪੀਲਾ। ਨਹੀਂ ਨਹੀਂ ਦੋ।
ਰਾਤ ਨੂੰ ਦਈਦਾ, ਬਣਾ ਕੇ ਦਊਂਗੀ ਨਾ, ਉਹ ਕਿਹੜਾ ਐਵੇਂ ਬਣੇ ਪਏ ਆ। ਗਿਫਟ ਦਵਾਂਗੇ ਜਬ
ਪਾਪਾ।
ਜਬ ਜੋ ਤੇ ਜਬ ਜੋ ਦੇ ਪਾਪਾ ਨੂੰ ਗਿਫਟ ਦਵਾਂਗੇ ਆਪਾਂ। ਬੱਦਲ ਬਹੁਤ ਗਰਜੀ ਜਾਂਦਾ ਤੇ ਰੱਬ ਹੀ ਜਾਣੇ ਕੀ ਬਣਦਾ ਹੁਣ। ਝੂਠ ਜੀ ਲੱਗਦਾ ਵਾ, ਹਨੇਰੀ ਜੀ ਆਊਗੀ। ਇਹਨਾਂ ਦਾ ਨਾ ਸਤਿ ਸ਼੍ਰੀ ਅਕਾਲ ਦਾ ਕਿੱਸਾ ਦੱਸੀ ਸੀ ਸੱਚ ਤੁਹਾਨੂੰ ਮੈਂ। ਇਹ ਸਤਿ ਸ਼੍ਰੀ ਅਕਾਲ ਇਹਨਾਂ ਬਾਏ ਨਹੀਂ ਬਾਏ, ਇਹਨਾਂ ਨੇ ਨਾ ਬਾਏ ਨਹੀਂ ਕੀਤੀ ਇੱਕ ਦਿਨ ਮੈਨੂੰ ਵਲੌਗ 'ਚ। ਤੇ ਨਾ ਉਹ ਕੀ ਹੋਇਆ, ਉਹ ਨਾ ਮੰਨ ਕੇ ਚੱਲੋ ਮੈਂ ਤਾਂ ਗੌਰ ਨਹੀਂ ਕਰੀ ਇੰਨੀ। ਹੁਣ ਜਿਹੜਾ ਕੋਈ ਵੇਖੂਗਾ ਗੌਰ ਨਾਲ ਉਹਨੂੰ ਤਾਂ ਪਤਾ ਲੱਗਦਾ ਵੈਸੇ, ਤੇ ਉਹ ਕਿਤੇ ਇਹਨਾਂ ਦੇ ਫਰੈਂਡ ਨੇ ਵਲੌਗ ਦੇਖਿਆ ਜਦੋਂ, ਉਹਨਾਂ ਨੇ ਦੇਖ ਲਿਆ ਵਿੱਚ ਤੇ ਬਾਏ ਨਹੀਂ ਕਰਕੇ ਆਏ ਤੁਸੀਂ ਘਰੇ, ਬਾਏ ਨਹੀਂ ਕੀਤੀ। ਤੇ ਇਹਨਾਂ ਨੇ ਛੇੜਿਆ ਕਿ ਤੁਸੀਂ ਬਾਏ ਨਹੀਂ ਕਰਕੇ ਆਏ ਮਤਲਬ, ਤੇ ਤਾਂ ਕਰਕੇ ਮੈਂ ਛੇੜਿਆ ਸੀ। ਅੱਜ ਤਾਂ ਮੈਂ ਕਿਹਾ ਸਤਿ ਸ੍ਰੀ ਅਕਾਲ ਤੇ ਬਾਏ ਕਰ ਲਓ। ਸਤਿ ਸ੍ਰੀ ਅਕਾਲ। ਬੱਦਲ ਗਰਜੀ ਜਾਂਦਾ ਜੀ। ਹਾਂ ਚਲੋ ਜੀ, ਆਪਾਂ ਫੋਨ ਨੂੰ ਕਰਦੇ ਆ ਬੰਦ, ਬਿਜਲੀ ਬਹੁਤ ਜ਼ਿਆਦਾ ਗਰਜੀ ਜਾਂਦੀ। ਮਿਲਾਂਗੇ ਤੁਹਾਨੂੰ ਠਹਿਰ ਕੇ ਮਿਲਦੇ ਆ, ਠੀਕ ਹੈ। ਜ਼ਿਆਦਾ ਗਰਜੀ ਜਾਂਦੀ ਹੈ। ਕਹਿੰਦੇ ਜਦੋਂ ਬਿਜਲੀ ਗਰਜਦੀ ਹੋਵੇ ਨਾ, ਉਦੋਂ ਫੋਨ ਨਹੀਂ ਯੂਜ਼ ਕਰਨਾ ਚਾਹੀਦਾ। ਲਓ ਜੀ, ਆਪਾਂ ਤਾਂ ਰੋਟੀ ਬਣਾ ਲਈ ਹੈ ਸਾਰੀ ਤੇ ਕਿਚਨ 'ਚ ਹੀ ਅਸੀਂ ਸਮਾਨ ਆ ਵੇਖੋ, ਮੈਂ ਤਾਂ ਇੱਥੇ ਨਾ ਸ- ਰੋਟੀ ਭਾਜੀ ਇੱਥੇ ਲੈ ਆਈ, ਸਾਰਾ ਸਮਾਨ ਚੱਕ ਕੇ ਲੈ ਆਈ। ਸਾਡੀ ਇਸ ਕੰਮ ਨੂੰ ਆ ਕਿ ਜਿਵੇਂ ਹੁਣ ਸਾਰੀ ਹੁਣ ਸਮਾਨ ਇੱਥੋਂ ਬਸ ਇਹ ਕਲੀਨ ਹੋ ਜਾਊਗਾ ਤੇ ਰੋਟੀ ਆਪਾਂ ਪਾ ਲਈ ਆ। ਤੇ ਸੁੱਕੇ ਜਿਹੜੇ ਆਲੂ ਬਣਾਏ ਸੀ ਉਹ ਲਏ ਆ, ਇਹ ਮਿਕਸ ਹੈ। ਲਓ ਜੀ, ਹੁਣ ਤਾਂ ਅਸੀਂ ਖਾਣ ਲੱਗੇ ਆ ਰੋਟੀ। ਦੇਖੋ ਸਾਡੀ ਸਬਜ਼ੀ ਰੋਟੀ। ਚਲੋ ਜੀ, ਆਪਾਂ ਵਲੌਗ ਦਾ ਨਾ ਇੱਥੇ ਹੀ ਕਰਦੇ ਐਂਡ ਤੇ ਕੱਲ ਨੂੰ ਕੰਟੀਨਿਊ ਕਰਾਂਗੇ ਨਵਾਂ ਵਲੌਗ। ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਾਹਰ ਬੁਰਾ ਹਾਲ ਆ, ਦਿਖਾ ਦਿੰਨੀ ਆ। ਹਨੇਰ ਘੁੱਪ ਤੇ ਮੀਂਹ, ਬਿਲਕੁਲ ਹਨੇਰਾ ਛਾਇਆ ਪਿਆ, ਬਿਲਕੁਲ ਬੁਰਾ ਹਾਲ ਆ ਤੇ ਮੀਂਹ ਪੈ ਰਿਹਾ।
ਤੇ ਲਓ ਜੀ, ਆਪਣਾ ਨਾ ਮੌਸਮ ਜਿਹੜਾ ਬਿਲਕੁਲ ਖਰਾਬ ਹੋ ਚੁੱਕਿਆ ਸੀ ਤੇ ਉਸ ਤੋਂ ਬਾਅਦ ਮੀਂਹ ਵਗੈਰਾ ਵੀ ਪਿਆ, ਬੱਦਲ ਬਹੁਤ ਗਰਜੇ। ਤੇ ਉਸ ਤੋਂ ਬਾਅਦ ਫਿਰ ਮੈਂ ਵਲੌਗ ਵੈਸੇ ਤਾਂ ਮੈਂ ਬੰਦ ਕਰਤਾ ਸੀ, ਬਟ ਮੈਂ ਬਾਅਦ ਚੋਂ ਹਲਕਾ ਫੁਲਕਾ ਮੈਂ ਪਤਾ ਬਾਹਰ ਕੋਈ ਕੰਮ ਕਰਨ ਗਈ ਐਂਡ ਮੈਂ ਦੇਖਿਆ ਕਿ ਮੌਸਮ ਵੈਸੇ ਠੰਡੀ ਠੰਡੀ ਹਵਾ ਚੱਲ ਰਹੀ ਸੀ, ਮੀਂਹ ਬੰਦ ਹੋ ਗਿਆ ਸੀ ਤੇ ਇੰਨਾ ਇੰਨਾ ਪਾਣੀ ਖੜ੍ਹ ਗਿਆ ਸੀ ਵਿਹੜੇ ਦੇ ਵਿੱਚ। ਤੇ ਵਲੌਗ ਅੱਜ ਕਾਫੀ ਲੰਮਾ ਬਣ ਰਿਹਾ ਸੀ, ਇਸ ਕਰਕੇ ਮੈਂ ਕੁਝ ਕੁ ਚੀਜ਼ਾਂ ਦੇ ਵਿੱਚ ਐਡ ਔਨ ਨਹੀਂ ਕੀਤੀਆਂ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।